ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਿਉਂਕਿ ਇਹ ਬਾਈ ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਬਣਾਉਂਦੇ, ਇਹ ਜੈਨੂਅਲ ਚੀਜ਼ ਬਣਾਉਂਦੇ ਆ, ਆਪਦੀ ਆਪਦੀ ਹੱਥੀਂ ਤਿਆਰ ਕਰੀਆਂ ਹੋਈਆਂ ਚੀਜ਼ਾਂ, ਜਿਵੇਂ ਚਾਹ, ਮਿਰਚਾਂ, ਹੋਰ ਵੀ ਬਹੁਤ ਬਹੁਤ ਸਾਰਾ ਸਮਾਨ ਪਿਆ ਬਈ, ਅਸੀਂ ਦੱਸ ਨਹੀਂ ਸਕਦੇ, ਬਾਈ ਖੁਦ ਆਪ ਦੱਸੂਗਾ। ਅੱਜ ਤੁਹਾਨੂੰ ਅੰਦਰ ਲੈ ਕੇ ਜਾਂਦੇ ਆ, ਬਾਈ ਨਾਲ ਮਿਲਾਉਂਦੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ ਬਾਈ, ਕੀ ਨਾਮ ਬਾਈ ਆਪਣਾ?
ਨਾਮ ਮੇਰਾ ਜਸਦੀਪ ਬਾਈ, ਪਿੰਡ ਮੇਰਾ ਜੀਵਨ ਸਿੰਘ ਬਾਈ।
ਤੇ ਬਾਈ ਆਪਣੇ ਕੋਲ ਕੀ ਕੀ ਚੀਜ਼ਾਂ ਨੇ?
ਆਪਣੇ ਕੋਲੇ ਰਸੋਈ ਦਾ ਸਾਰਾ ਸਮਾਨ ਹੀ A to Z ਮਿਲਦਾ ਜੀ, ਜਿਵੇਂ ਬਿਨਾਂ ਕੈਮੀਕਲ, ਬਿਨਾਂ ਮਿਲਾਵਟ ਤੋਂ ਮਿਲੂਗਾ ਸਾਰਾ ਰਸੋਈ ਦਾ ਸਮਾਨ।
ਬਾਈ ਇੱਕ ਲੋਕ ਕਹਿ ਦਿੰਦੇ ਆ ਵੀ ਸਾਡੇ ਕੋਲੇ ਬਿਨਾਂ ਮਿਲਾਵਟ ਤੋਂ ਚੀਜ਼ ਮਿਲਦੀ ਆ ਬਾਈ, ਪਰ ਜਦੋਂ ਆਪਾਂ ਘਰੇ ਜਾ ਕੇ ਵਰਤਦੇ ਆ ਉਹ ਚੀਜ਼ ਕੈਮੀਕਲ ਹੁੰਦਾ ਬਾਈ ਨਿਰੇ ਹੀ, ਤੇ ਉਹ ਬਿਮਾਰੀਆਂ ਬਹੁਤ ਜ਼ਿਆਦਾਤਰ ਲੱਗਦੀਆਂ ਨੇ ਜਵਾਕਾਂ ਨੂੰ ਨਾਲੇ ਆਪਾਂ ਨੂੰ ਵੀ।
ਹਾਂਜੀ।
ਤੇ ਤੁਸੀਂ ਬਾਈ ਅੱਜ ਕੀ ਸਬੂਤ ਕਰ ਸਕਦੇ ਹੋ ਵੀ ਸਾਡੀ ਚੀਜ਼ ਬਿਨਾਂ ਕੈਮੀਕਲ ਤੋਂ ਹੈ?
ਆਪਾਂ ਜਿਹੜਾ ਵੀ ਸਮਾਨ ਇਹਦੇ ਵਿੱਚ ਰੱਖਿਆ ਬਕਾਇਦਾ ਆਪਾਂ ਰਜਿਸਟਰਡ ਕਰਵਾਇਆ ਹੋਇਆ, ਸਰਟੀਫਿਕੇਟ ਲੈਤਾ ਹੋਇਆ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਮਿਰਚ ਆ ਉਹ ਆਪਾਂ ਆਪਦੇ ਖੇਤ ਦੇ ਵਿੱਚ ਉਗਾ ਕੇ ਪ੍ਰੋਪਰ ਤਰੀਕੇ ਨਾਲ ਸੂਰਜ ਦੀ ਰੋਸ਼ਨੀ ਦਾ ਸੁਕਾਇਆ।
ਠੀਕ ਹੈ ਜੀ।
ਹਰੇਕ ਸਮਾਨ ਦੀ ਸਾਡੀ ਫੁੱਲ ਜ਼ਿੰਮੇਵਾਰੀ ਹੋਊਗੀ ਸਾਡੀ, ਜਿਵੇਂ ਜਿਵੇਂ ਕਹਿ ਕੇ ਦੇਵਾਂਗੇ, ਜੇ ਕੋਈ ਮਿਲਾਵਟ ਸਾਬਤ ਕਰਦਾ ਮਨੀ ਬੈਕ ਵਾਪਸ ਆ ਸਾਡਾ ਸਾਰਾ ਸਮਾਨ।
ਠੀਕ ਹੈ ਜੀ।
ਹਾਂਜੀ।
ਤੇ ਇਹ ਆਪਣੇ ਹੱਥੀਂ ਤਿਆਰ ਕਰਦੇ ਆ ਬਾਈ?
ਸਾਰਾ ਸਮਾਨ ਆਪਾਂ ਹੱਥੀਂ ਤਿਆਰ ਕਰਦੇ ਹਾਂ। ਮੇਨ ਇੱਕ ਵੱਡੀ ਗੱਲ ਆ, ਅੱਜ ਕੱਲ੍ਹ ਹਰੇਕ ਫੈਕਟਰੀ ਦੇ ਵਿੱਚ ਭਈਏ ਰੱਖੇ ਹੋਏ ਆ ਕੰਮ ਲਈ।
ਠੀਕ ਹੈ ਜੀ।
ਅਸੀਂ ਸਭ ਆਪਣੇ ਪੰਜਾਬੀ ਵੀਰਾਂ ਨੂੰ ਪਹਿਲ ਦਿੱਤੀ ਹੋਈ ਹੈ। ਤੁਸੀਂ ਸਾਡੀ ਫੈਕਟਰੀ ਦੇ ਵਿੱਚ ਜਾ ਕੇ, ਹਰਿਆਣੇ ਦੇ ਵਿੱਚ ਸਾਡੀ ਫੈਕਟਰੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ।
ਪੰਜਾਬੀ ਵੀਰ ਨੂੰ ਆਪਾਂ ਪਹਿਲ ਦਿੱਤੀ ਹੋਈ ਹੈ, ਸਾਰੀ ਪੰਜਾਬੀ ਲੇਬਰ ਰੱਖੀ ਹੋਈ ਹੈ।
ਠੀਕ ਹੈ ਜੀ।
ਬਕਾਇਦਾ ਅਸੀਂ ਪੂਰੀ ਸਾਫ਼ ਸਫਾਈ ਕਰਨੀ ਦਾ ਅਸੀਂ ਫੁੱਲ ਧਿਆਨ ਦਿੱਤਾ ਹੋਇਆ।
ਤੇ ਇਹਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਜੀ?
ਆਪਣੇ ਕੋਲੇ ਜਿਵੇਂ ਬਾਈ ਜੀ ਮਿਰਚ ਆ ਗਈ, ਹੁਣ ਇੱਧਰ ਝਾਤੀ ਮਰਵਾਓ ਜੀ, ਜਿਵੇਂ ਤਿੰਨ ਪ੍ਰਕਾਰ ਦੀ ਮਿਰਚ ਆਈ ਆ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਆਪਣੇ ਕੋਲੇ ਮਿਰਚ ਜਿਵੇਂ ਵਾਈਟ, ਬਰਾਊਨ ਤੇ ਰੈੱਡ ਜੀ, ਤਿੰਨ ਪ੍ਰਕਾਰ ਦੀ ਮਿਰਚ ਹੈ।
ਠੀਕ ਹੈ ਜੀ।
ਜਿਹੜੀ ਵਾਈਟ ਮਿਰਚ ਹੈ ਇਹ ਬੱਚਿਆਂ ਲਈ ਹੈ ਜੀ, ਬਰਾਊਨ ਮਿਰਚ ਵੀ ਬੱਚਿਆਂ ਲਈ ਹੈ।
ਠੀਕ ਹੈ ਜੀ।
ਇਹਦੇ ਵਿੱਚ ਅਲੱਗ-ਅਲੱਗ ਵਿਟਾਮਿਨ ਮਿਲਣਗੇ।
ਠੀਕ ਹੈ ਜੀ।
ਸਾਡੀ ਮਿਰਚ ਦੀ ਕੁਆਲਿਟੀ, ਜਿਹੜੀ ਮਿਰਚ ਓਸਮੋ ਕੰਪਨੀ ਦੀ ਬਾਰਾਂ ਸੌ ਰੁਪਏ ਕਿਲੋ ਵਿਕ ਰਹੀ ਹੈ ਅੱਜ ਦੇ ਟਾਈਮ, ਉਸ ਨੂੰ ਟੱਕਰ ਦੇ ਰਹੀ ਹੈ ਸਾਡੀ ਮਿਰਚ।
ਠੀਕ ਹੈ ਜੀ।
ਅਸੀਂ ਮਿਰਚ ਦਾ ਰੇਟ ਛੇ ਸੌ ਰੁਪਏ ਕਿਲੋ ਰੱਖਿਆ ਹੋਇਆ, ਫਿਰ ਵੀ ਆਫਰ ਲਾਇਆ ਹੋਇਆ।
ਵੀ ਵਾਜਬ ਰੇਟਾਂ ਤੇ ਹੀ ਹੈ ਜੀ ਕਹਿਣ ਦਾ।
ਹਾਂਜੀ ਹਾਂਜੀ ਹਾਂਜੀ, ਸਾਰੀ ਫੁੱਲ ਜ਼ਿੰਮੇਵਾਰੀ ਹੋਊਗੀ। ਮਿਰਚ ਦੇ ਵਿੱਚ ਜਿਹੜੀ ਮਾੜੀ ਮਿਰਚ ਦੇ ਕਰਕੇ ਜਿਹੜੀ ਬਵਾਸੀਰ ਦੀ ਪ੍ਰੋਬਲਮ ਆ, ਆਲਾ ਕਹਿ ਦਿੰਦਾ ਵੀ ਮਿਰਚ ਘੱਟ ਪਾਓ, ਜਿਹੜੀ ਮਾੜੀ ਮਿਰਚ ਕਰਕੇ ਬਵਾਸੀਰ ਦੀ ਪ੍ਰੋਬਲਮ ਮਾੜੀ ਮਿਰਚ ਕਰਕੇ ਆ।
ਹਾਂ ਹਾਂ, ਬਹੁਤ।
ਬਹੁਤ ਸਾਰੇ ਕੈਮੀਕਲ ਪਾਉਂਦੇ ਆ, ਹਿਰਮਚੀ ਪਾਉਂਦੇ ਆ ਮਿਰਚ ਨੂੰ ਤਿੱਖਾਪਣ ਪੈਦਾ ਕਰਨ ਲਈ। ਸਾਡੀ ਮਿਰਚ ਦਾ ਤੁਹਾਨੂੰ ਨੈਚੁਰਲ ਕਲਰ ਮਿਲੂਗਾ, ਕੋਈ ਇਹਦੇ ਵਿੱਚ ਮਿਲਾਵਟ ਨਹੀਂ ਮਿਲੂਗੀ।
ਠੀਕ ਹੈ ਜੀ।
ਜਿਵੇਂ ਸਾਡੇ ਕੋਲ ਹੁਣ ਇੱਧਰ ਹਲਦੀ ਆ ਗਈ ਹੁਣ, ਹਲਦੀ ਵੀ ਆਪਣੀ ਆਪ ਦੀ ਪੀਸੀ ਹੋਈ ਹੈ ਜੀ ਸਾਰੀ, ਵੀ ਨੈਚੁਰਲ ਕਲਰ ਮਿਲੂਗਾ, ਕੋਈ ਛੇੜਛਾੜ ਵੀ ਨਹੀਂ ਕਰੀ ਕਲਰ ਦਾ।
ਠੀਕ ਹੈ ਬਾਈ। ਤੇ ਆਹ ਗੁੜ ਵੀ ਪਿਆ ਬਾਈ ਆਪਣੇ ਕੋਲੇ।
ਆਪਣੇ ਕੋਲੇ ਗੁੜ ਵੀ ਹੈ ਜੀ, ਗੁੜ ਆਪਾਂ ਆਪਦੇ ਘਲਾੜੇ ਤੋਂ ਤਿਆਰ ਕਰਵਾਉਣੇ ਜੀ ਸਪੈਸ਼ਲ।
ਸਾਡੀ ਕੱਲੇ ਗੁੜ ਦੀ ਚਾਹ ਬਣਾ ਲਓ ਜੀ। ਅੱਜ ਕੱਲ੍ਹ ਦੋ ਚਮਚੇ ਬਾਜ਼ਾਰ ਦੇ ਵਿੱਚੋਂ ਲੈ ਕੇ ਸ਼ੱਕਰ ਦੇ ਪਾ ਲਓ ਜਾਂ ਗੁੜ ਦੀ ਡਲੀ ਪਾ ਲਓ ਥੋੜੀ ਜਿਹੀ, ਚਾਹ ਪਾੜ ਜਾਂਦੀ ਹੈ।
ਠੀਕ ਹੈ ਜੀ। ਹਾਂਜੀ, ਹਾਂ ਪਾੜ
ਉਹਦੇ ਵਿੱਚ ਕੈਮੀਕਲ ਪਾਇਆ ਹੁੰਦਾ, ਕਲਰ ਪਾਇਆ ਹੁੰਦਾ। ਸਾਡੇ ਕੱਲੇ ਗੁੜ ਦੀ ਚਾਹ ਬਣਾ ਲਓ, ਸਾਡਾ ਗੈਸ ਚੁੱਲ੍ਹੇ ਦਾ ਚਾਹ ਪੱਤੀ ਦਾ ਖਰਚਾ ਵੀ ਵਾਪਸ ਕਰਾਂਗੇ ਅਸੀਂ। ਚਾਹ ਨਹੀਂ ਪਟਦੀ।
ਇਦੋਂ ਵੱਧ ਤਾਂ ਬਾਈ ਕੋਈ ਨਹੀਂ ਦੇ ਸਕਦਾ ਸਹੂਲਤਾਂ, ਕਿਉਂਕਿ ਬਾਈ ਜੈਨੂਅਲ ਚੀਜ਼ਾਂ ਵੇਚਦਾ ਗਾ, ਕੋਈ ਠੱਗੀ ਚੋਰੀ ਵਾਲਾ ਕੰਮ ਨਹੀਂ ਬਾਈ।
ਹਾਂ,
ਨੱਤ ਰੋਡ ਤੇ ਦੁਕਾਨ ਆ ਬਾਈ ਦੀ, ਰਸੋਈ ਕਾ ਫੂਡ ਹੈ।
ਆਟੇ
ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਬਾਈ। ਆਟਾ ਵੀ ਹੈਗਾ ਬਾਈ, ਆਟਾ ਵੀ ਦੱਸੋ ਬਾਈ ਜੀ ਆਪ।
ਇਹ ਆਟਾ ਨਾ ਬਾਈ ਜੀ ਆਪਾਂ ਸਪੈਸ਼ਲ ਤਿਆਰ ਕਰਾਇਆ। ਜਿਵੇਂ ਹੁਣ ਇਹ ਮਲਟੀਗ੍ਰੇਨ ਆਟਾ ਜੀ, ਇਹ ਬਾਜ਼ਾਰ ਦੇ ਵਿੱਚ ਸਭ ਆਈਟਮਾਂ ਤੁਹਾਨੂੰ ਮਿਲ ਜਾਣਗੀਆਂ। ਆਪਾਂ ਬਾਜ਼ਾਰ ਨਾਲ ਅਲੱਗ ਉੱਠ ਕੇ ਲੋਕਾਂ ਨੂੰ ਇੱਕ ਚੰਗੀ ਸਿਹਤ ਦੇਣ ਦਾ ਸੁਨੇਹਾ ਦਿੱਤਾ ਵੀ ਲੋਕਾਂ ਨੂੰ ਬਿਮਾਰੀਆਂ ਤੋਂ ਰਾਹਤ ਕਰੀਏ, ਹਨਾ। ਜਿਵੇਂ ਮਲਟੀਗ੍ਰੇਨ ਆਟਾ ਇਹ ਜਿਵੇਂ ਸ਼ੂਗਰ ਦੇ ਮਰੀਜ਼ ਆ, ਜਿਵੇਂ ਜਿਹੜੇ ਦੇ ਗੋਡੇ ਗਿੱਟੇ ਜ਼ਿਆਦਾ ਦੁਖਦੇ ਆ, ਉਹ ਚੀਜ਼ ਲਈ ਆਪਾਂ ਸਪੈਸ਼ਲ ਮਲਟੀਗ੍ਰੇਨ ਆਟਾ ਤਿਆਰ ਕਰਿਆ। ਸਪੈਸ਼ਲ ਚੌਦਾਂ ਪ੍ਰਕਾਰ ਦੇ ਅਨਾਜ ਪਾ ਕੇ, ਬਿਨਾਂ ਪਾਲਿਸ਼ ਤੋਂ ਅਨਾਜ ਪਾਏ ਹੋਏ ਆ ਇਹਦੇ ਵਿੱਚ। ਆਪਾਂ ਸਾਰੀ ਡਿਸਪਲੇ ਆਪਾਂ ਜਿਹੜੀ ਕਾਊਂਟਰ ਦੇ ਉੱਤੇ ਇਹਦੀ ਕਰੀ ਹੋਈ ਹੈ ਅਨਾਜ ਦੀ, ਜਿਵੇਂ ਚੌਕਰ ਸੂੜਾ ਹੋ ਗਿਆ, ਹਰੀ ਕੰਗਣੀ, ਪੀਲੀ ਕੰਗਣੀ, ਆਪਣੇ ਕਾਲੇ ਛੋਲੇ, ਸੋਇਆਬੀਨ, ਇਹ ਚੀਜ਼ਾਂ ਸਾਰੀਆਂ ਆਪਾਂ ਚੌਦਾਂ ਪ੍ਰਕਾਰ ਦੇ ਅਨਾਜ ਪਾ ਕੇ ਮਲਟੀਗ੍ਰੇਨ ਆਟਾ ਤਿਆਰ ਕਰਿਆ ਹੋਇਆ।
ਠੀਕ ਹੈ ਜੀ। ਇਹ ਕੀ ਰੇਟ ਮਿਲੂ ਜੀ
ਇਹ ਆਪਣਾ ਢਾਈ ਕਿਲੋ ਦੀ ਪੈਕਿੰਗ ਹੈ ਜੀ, ਇਹ ਤਿੰਨ ਸੌ ਦੀ ਹੈ, ਇੱਕ ਸੌ ਵੀਹ ਰੁਪਏ ਕਿਲੋ ਹੈ ਜੀ ਆਪਣਾ।
ਆਟਾ?
ਸਾਡੀ ਫੁੱਲ ਜ਼ਿੰਮੇਵਾਰੀ ਹੋਊਗੀ ਜੀ, ਮਹੀਨਾ ਖਾ ਲਓ, ਜਿਹੜੇ ਬੰਦੇ ਨੇ ਸ਼ੂਗਰ ਆ, ਸ਼ੂਗਰ ਘਟਣਾ ਸ਼ੁਰੂ ਹੋ ਜੂਗਾ ਜੀ, ਜਿਹੜੇ ਦਾ ਪੇਟ ਵੱਧਦਾ ਉਹ ਵੀ ਘਟੂਗਾ ਜੀ ਇਹਦਾ।
ਲਓ ਜੀ ਬਾਈ, ਸਾਰੀਆਂ ਸਹੂਲਤਾਂ ਦੇ ਰਿਹਾ ਬਾਈ। ਸ਼ੂਗਰ ਵੀ ਘਟੂਗਾ ਬਾਈ ਆਟੇ ਨਾਲ। ਇਦੋਂ ਵੱਧ ਤਾਂ ਕੋਈ ਗਾਰੰਟੀ ਦੇ ਹੀ ਨਹੀਂ ਸਕਦਾ ਬਾਈ। ਹਰ ਹਾਲਤ 'ਚ ਬਹੁਤ ਵੱਧ ਤੋਂ ਵੱਧ ਚੀਜ਼ਾਂ ਪਈਆਂ ਬਾਈ ਕੋਲੇ, ਤੇਲ ਵੀ ਪਿਆ ਸਰੋਂ ਦਾ ਬਾਈ।
ਜਿਵੇਂ ਜਿਵੇਂ ਹੁਣ ਅਸੀਂ ਇਹ ਕਿੱਟ ਤਿਆਰ ਕਰੀ ਹੈ ਰਸੋਈ ਦੇ ਸਾਰੇ ਸਮਾਨ ਦੀ, ਇੱਕ ਨਾਲ ਇਹਦੇ ਵਿੱਚ ਪੰਜ ਕਿਲੋ ਦੀ ਪੈਕਿੰਗ ਦਾ ਆਟਾ ਜੀ। ਇਹ ਸਾਰੀ ਕਿੱਟ ਤੁਹਾਨੂੰ ਇੱਕੀ ਸੌ ਰੁਪਏ ਦੀ ਦੇਵਾਂਗੇ। ਜੇ ਕੋਈ ਇਹਦੇ ਵਿੱਚ ਤੁਹਾਨੂੰ ਮਿਲਾਵਟ ਸਾਬਤ ਕਰਦਾ ਕਿਸੇ ਵੀ ਸਮਾਨ ਦੇ ਵਿੱਚ, ਮਨੀ ਬੈਕ ਤੁਹਾਨੂੰ ਗਰੰਟੀ, ਸਾਰੀ ਚੀਜ਼ ਵਾਪਸ ਹੋਊਗੀ।
ਇੱਕੀ ਸੌ ਦਾ ਬਾਈ।
ਹਾਂਜੀ ਹਾਂਜੀ, ਇੱਕੀ ਸੌ ਦੀ ਕਿੱਟ ਪ੍ਰੋਪਰ ਰਸੋਈ ਦਾ A to Z ਤੁਹਾਨੂੰ ਸਮਾਨ ਮਿਲੂਗਾ।
ਬਾਈ ਜੇ ਕੋਈ ਆਉਂਦਾ ਮੇਰਾ ਵੀਰ ਤਾਂ ਉਹਨੂੰ ਇੱਕੀ ਸੌ ਦੀ ਕਿੱਟ ਦੇਣਗੇ ਬਾਈ। ਜੇਕਰ ਆਪਣੀ ਵੀਡੀਓ ਦੇਖ ਕੇ ਆਉਂਦਾ, ਕਮੈਂਟ ਕਰਿਆ ਹੋਵੇ ਬਾਈ ਨੂੰ ਆ ਕੇ ਦਿਖਾ ਦੇ, ਆਪਾਂ ਦੋ ਹਜ਼ਾਰ ਦੀ ਕਿੱਟ ਦਵਾ ਦਾਂਗੇ ਬਾਈ ਨੂੰ।
ਹਾਂਜੀ ਹਾਂਜੀ
ਠੀਕ ਆ ਬਾਈ, ਸ਼ੇਅਰ ਕਰੀ ਹੋਵੇ ਵੀਡੀਓ। ਹੋਰ ਬਾਈ ਕੋਈ ਸਹੂਲਤ?
ਹੋਰ ਸਹੂਲਤ ਜੀ ਕੋਈ ਗੱਲ ਨਹੀਂ, ਇੱਕੀ ਸੌ ਦੀ ਆਪਾਂ ਕਿੱਟ ਦੇਵਾਂਗੇ, ਤੁਹਾਡੇ ਵੀਡੀਓ ਸ਼ੇਅਰ ਕਰਨ ਤੇ ਆਪਾਂ ਢਾਈ ਸੌ ਗ੍ਰਾਮ ਮਿਰਚ ਅਗਲੇ ਨੂੰ ਫ੍ਰੀ ਦੇਵਾਂਗੇ।
ਹੋਰ ਕੋਈ ਚੀਜ਼ ਜੀ? ਆਹ ਸੌਂਫ ਪਈ ਆ ਜੀ।
ਸੌਂਫ ਜਿਵੇਂ ਆਪਣੀਆਂ ਸਾਰੀਆਂ ਆ ਗਈਆਂ ਜੀ, ਸੌਂਫ ਹੋ ਗਈ, ਜਿਵੇਂ ਜੀਰਾ ਹੋ ਗਿਆ ਜੀ, ਇਹ ਚੀਜ਼ਾਂ ਸਾਰੀਆਂ ਆਪਣੇ ਕੋਲੇ, ਮਲੱਠੀ, ਲੌਂਗ, ਇਲਾਇਚੀ, ਇਹ ਚੀਜ਼, ਜਿਵੇਂ ਸ਼ੱਕਰ ਆ ਗਈ, ਸ਼ੱਕਰ ਦੀ ਵੀ ਸਾਡੀ ਫੁੱਲ ਜ਼ਿੰਮੇਵਾਰੀ ਹੋਊਗੀ।
ਠੀਕ ਆ ਜੀ।
ਇਕੱਲੇ ਸ਼ੱਕਰ ਦੀ ਚਾਹ ਬਣਾ ਲਓ ਤੁਸੀਂ, ਚਾਹ ਨਹੀਂ ਪੱਟਦੀ। ਜਿਹੜੀ ਵੀ ਚੀਜ਼ ਅਸੀਂ ਕਹਿ ਕੇ ਦੇਵਾਂਗੇ। ਜਿਵੇਂ ਹੁਣ ਚਾਹ ਪੱਤੀ ਹੈ ਜੀ, ਅਸੀਂ ਚਾਹ ਪੱਤੀ ਤੁਹਾਨੂੰ ਮੈਂ ਦਿਖਾਉਣਾ।
ਆਹ ਚਾਹ ਪੱਤੀ ਹੈ ਜੀ। ਇਹ ਚਾਹ ਪੱਤੀ ਹੁਣ ਅਸੀਂ ਹਰੇਕ ਚੀਜ਼ ਅਸੀਂ ਅਗਲੇ ਨੂੰ ਦੱਸ ਕੇ ਦਿੰਦੇ ਹਾਂ, ਕੋਈ ਅਸੀਂ ਲਾਲਚ ਨਹੀਂ ਕਰਾਂਗੇ ਵੀ ਅਸੀਂ ਆਪਦੀ ਬੇਈਮਾਨੀ ਕਰਾਂਗੇ ਕਿਸੇ ਨਾਲ ਵੀ। ਇਹ ਚਾਹ ਪੱਤੀ ਅਸੀਂ ਅਸਾਮ ਚੋਂ ਲੈ ਕੇ ਆਏ ਹਾਂ ਖੁੱਲੀ। ਇਹ ਚਾਹ ਪੱਤੀ ਬਿਨਾਂ ਪਾਲਿਸ਼ ਤੋਂ ਆ।
ਠੀਕ ਹੈ ਜੀ।
ਇਹਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਪਾਈਆਂ, ਅੱਜ ਕੱਲ੍ਹ ਹਰੇਕ ਬੰਦਾ ਕਹਿ ਦਿੰਦਾ ਚਾਹ ਪੀ ਕੇ ਸਾਡੇ ਤੇਜ਼ਾਬ ਬਣਦਾ, ਇਹਦੇ ਨਾਲ ਤੇਜ਼ਾਬ ਨਹੀਂ ਬਣੂਗਾ। ਇਹਦੇ ਵਿੱਚ ਵਾਈਟ ਟੀ, ਚੰਦਨ ਦੇ ਪੱਤੇ, ਇਲਾਇਚੀ, ਇਹ ਚੀਜ਼ਾਂ ਅਸੀਂ ਜੜੀਆਂ ਬੂਟੀਆਂ ਪਾ ਕੇ ਹਰਬਲ ਟੀ ਅਸੀਂ ਤਿਆਰ ਕਰੀ ਹੋਈ ਹੈ, ਜਿਹੜਾ ਕਿ ਤੇਜ਼ਾਬ ਨਹੀਂ ਬਣੂਗਾ ਚਾਹ ਪੀ ਕੇ ਕਿਸੇ ਦੇ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੀ ਕਹਿਣਾ ਚਾਹੁੰਦੇ ਆ ਵੀ ਇਹ ਸਿਹਤ ਤੋਂ ਵੱਧ ਕੇ ਕੁਝ ਨਹੀਂ। ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਸੌ ਦੋ ਸੌ ਰੁਪਏ ਦੀ ਪਰਚੀ ਕਟਾਉਣੇ, ਸਾਡਾ ਰੇਟ ਵੀ ਮਾਰਕੀਟ ਦੇ ਨਾਲ ਮਿਲਦਾ ਜੁਲਦਾ ਜੀ, ਕੋਈ ਰੇਟ ਵੱਧ ਨਹੀਂ ਹੈ ਨਾ। ਵੀ ਸਾਡੀ ਫੁੱਲ ਜ਼ਿੰਮੇਵਾਰੀ ਹੋਊਗੀ ਸਾਡੇ ਸਾਰੇ ਸਮਾਨ ਦੀ, ਪਰ ਤੁਹਾਡਾ ਸਾਥ ਚਾਹੀਦਾ ਪੰਜਾਬੀ ਵੀਰਾਂ ਦਾ।
ਧੰਨਵਾਦ ਬਾਈ ਜੀ। ਆ ਕੈਮਰਾ ਮਾਰ ਲਓ ਜੀ ਸਾਰੀਆਂ ਚੀਜ਼ਾਂ 'ਚ। ਜੇ ਕੋਈ ਬਾਈ ਬਿਨਾਂ ਕੈਮੀਕਲ ਤੋਂ ਚੀਜ਼ਾਂ ਨੇ ਸਾਰੀਆਂ ਜੀ ਬਾਈ ਜੀ, ਫੁੱਲ ਗਾਰੰਟੀ ਆ ਬਾਈ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਬਾਈ। ਆਹ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ ਬਾਈ, ਖੰਡਾ ਚੌਂਕ ਤੋਂ ਨੱਕ ਰੋਡ ਤੇ ਜਾਣਾ ਬਾਈ ਆਪਾਂ ਆਉਣਾ ਹੈ। ਸਾਹਮਣੇ ਖੰਡਾ ਚੌਂਕ ਆ ਬਾਈ, ਇੱਕ ਵਾਰੀ ਨਿਗਾਹ ਮਾਰਦੇ ਸਾਹਮਣੇ ਬਾਈ ਦੀ ਰਸੋਈ ਦਾ ਫੂਡ ਦੁਕਾਨ ਆ ਬਾਈ। ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਬਾਈ। ਬਿਨਾਂ ਕੈਮੀਕਲ ਤੋਂ ਸਾਰੀਆਂ ਚੀਜ਼ਾਂ ਮਿਲਣਗੀਆਂ ਬਾਈ ਜੀ, ਫੁੱਲ ਗਾਰੰਟੀ ਹੈ, ਸਾਰੀ ਫੁੱਲ ਗਾਰੰਟੀ ਦੇਵਾਂਗੇ ਬਾਈ। ਠੀਕ ਆ ਬਾਈ, ਓਕੇ। ਕਿੰਨੇ ਮਿੰਟ ਦੀ ਬਣ ਗਈ?